ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਤੋਂ ਲੈ ਕੇ ਹੁਣ ਸ਼ਾਮ ਹੋ ਚੁੱਕੀ ਹੈ, ਤਰੀਕ ਹੈਗੀ ਅੱਜ ਸਤਾਈ। ਜਿੰਨੀਆਂ ਵੀ ਵੀਡੀਓਜ਼ ਕਲੈਕਟ ਕੀਤੀਆਂ ਨੇ, ਉਹ ਮੈਂ ਸਾਰੀਆਂ ਦੀ ਸਾਰੀਆਂ ਹੁਣ ਇਸੀ ਵੀਡੀਓ ਦੇ ਵਿੱਚ ਪਾ ਦੇਣੀਆਂ ਹੈਗੀਆਂ। ਵੀਡੀਓ ਨੇ ਸ਼ਾਇਦ ਇੱਕ ਘੰਟੇ ਦੀ ਵੀ ਹੋ ਸਕਦੀ ਹੈ। ਅਤੇ ਕਿਵੇਂ ਬੈਰੀਕੇਡ ਤੋੜੇ ਗਏ ਨੇ ਅਤੇ ਕਿਵੇਂ ਮਤਲਬ ਵਾੜਾਂ ਨੂੰ ਤੋੜ ਕੇ ਰਸਤੇ ਬਣਾ ਕੇ ਆਪਣਾ ਕੁੰਡਲੀ ਬਾਰਡਰ ਤੱਕ ਪਹੁੰਚੇ ਆ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੁਸੀਂ ਆਪੇ ਕਰ ਦੇਣਾ ਹੈ ਅਤੇ ਲਾਈਕ ਵੀ ਤੁਸੀਂ ਆਪੇ ਕਰ ਦੇਣਾ ਹੈ ਅਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਤੁਸੀਂ ਤੰਦਰੁਸਤ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਤੋੜੇ ਜਾ ਰਹੇ, ਟਰੈਕਟਰ ਲੱਗੇ ਹੋਏ ਆ। ਚੱਕ ਦਾ ਫੱਟੇ, ਜਿੰਦਾਬਾਦ ਹੋ ਗਈ। ਆਹ ਦੇਖ, ਆਏਂ ਬਣਾਉਣਾ ਕਹਿੰਦੇ ਰਸਤਾ, ਐਦਾਂ ਰਸਤੇ ਬਣਦੇ ਆ ਐਦਾਂ। ਆਹ ਦੇ ਟਰੈਕਟਰ ਕਰਾਈ ਤਾਂ ਤਾਂ ਨਾ ਏ। ਚੜਾਤਾ ਟਰੈਕਟਰ ਉੱਪਰ ਆ।
ਉਹ ਧੱਕਾ ਲਾਓ ਟਰਾਲੀ ਨੂੰ, ਧੱਕਾ ਨਾਲ ਧੱਕਾ ਲਵਾਓ ਯਾਰ।
ਵਾਹ ਹੋਰ ਸ਼ੇਰਾ।
ਬੰਨਰ ਵਾਹਨ ਖੜੇ ਦਾ।
ਆਪਣਾ ਵੀ ਦੇਖੇ ਆ।
ਕਿਸਾਨ ਏਕਤਾ, ਕਿਸਾਨ ਏਕਤਾ, ਕਿਸਾਨ ਏਕਤਾ। ਮੋਦੀ ਸਰਕਾਰ ਹਾਏ ਹਾਏ। ਮੋਦੀ
ਦਿਓ ਮਾੜੀ ਪਹਿਲਾਂ ਵੀਡੀਓ ਵੀਡੀਓ
ਵੀਡੀਓ ਵੀਡੀਓ ਅੰਕਲ, ਮੇਰੀ ਗੱਲ ਸੁਣੋ, ਇੱਕ ਵੀਡੀਓ ਕਰਕੇ ਕੰਮ ਖਰਾਬ ਹੋ ਗਿਆ।
ਹਾਂਜੀ ਹਾਂਜੀ, ਸਾਰੇ ਬਣਾਉਂਦੇ ਬਣਾਉਂਦੇ ਹੀ ਸਾਰੇ।
ਦਸ ਮਿੰਟ ਤਿੰਨੇ ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਤਿੰਨੇ ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਵਾਮੀਨਾਥਨ ਦੀ ਰਿਪੋਰਟ ਲਾਗੂ।
ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ। ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ। ਲਾਗੂ ਕਰੋ। ਨਾਕੇ ਲਾਉਣੇ ਬੰਦ ਕਰੋ। ਥੋੜਾ ਜਿਹਾ ਪਿੱਛੇ ਬੰਦ ਕਰੋ। ਨਾਕੇ ਲਾਉਣੇ ਬੰਦ ਕਰੋ। ਓ ਯਾਰ ਪਿੱਛੇ। ਨਾਕੇ ਲਾਉਣੇ ਬੰਦ ਕਰੋ।
ਯਾਰ ਕਿਉਂ ਤਾਂ ਪੰਜਾਬ ਪੁਲਿਸ ਦਾ ਬਿੱਲਾ ਲਾਈ ਫਿਰਦਾ? ਕੋਈ ਨਹੀਂ, ਨਹੀਂ ਕੋਈ ਨਹੀਂ, ਪੰਜਾਬ ਪੁਲਿਸ ਦਾ ਬਿੱਲਾ ਲਾ। ਮੈਂ
ਜੈਕਟ ਪਹਿਨ, ਜੈਕਟ ਪਹਿਨ। ਦਿੱਲੀ ਦਾ ਰੋਟੀ ਪਾਣੀ।
ਪਰ ਸਾਰਿਆਂ ਨੂੰ ਬਹੁਤ ਬਹੁਤ ਜ਼ਰੂਰੀ ਬੇਨਤੀ ਹੈ ਕਿ ਇਹ ਕਿਹਾ ਕਰਦੇ ਨੇ ਕਿ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਉਹ ਕੰਮ ਨਹੀਂ ਕਰਨਾ ਮੇਰੇ ਵੀਰੋ। ਆਪਣੀ ਜਿਹੜਾ ਸਬਰ ਹੈ, ਆਪਣਾ ਜਿਹੜਾ ਸੰਤੋਖ ਹੈ, ਇਹ ਆਪਾਂ ਨੂੰ ਜਿੱਤ ਦੇ ਵੱਲ ਲੈ ਕੇ ਜਾਏਗਾ। ਇਹ ਸੰਘਰਸ਼ ਲੰਬਾ ਚੱਲਣਾ, ਇਸ ਕਰਕੇ ਜਿਹੜੇ ਕੁਝ ਸ਼ਰਾਰਤੀ ਬੰਦੇ ਵਿੱਚ ਛੱਡੇ ਹੁੰਦੇ ਨੇ ਪੁਲਿਸ ਨੇ ਤੇ ਜਿਹੜੇ ਉਕਸਾਊ ਨਾਅਰੇ ਲਾਉਂਦੇ ਨੇ, ਉਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ। ਆਪਾਂ ਨੇ ਆਪਣੀ ਸ਼ਾਂਤੀ ਨੂੰ ਬਣਾ ਕੇ ਰੱਖਣਾ। ਆਪਾਂ ਉਹਨਾਂ ਵਾਰਸਾਂ ਦੀ ਕੌਮ ਹੈ ਜਿਹੜਿਆਂ ਨੇ ਤੱਤੀਆਂ ਤਵੀਆਂ ਤੇ ਬੈਠ ਕੇ ਸੀਲ ਹੀ ਪੱਟੀ ਸੀ, ਤੱਤੀਆਂ ਤਵੀਆਂ ਤੇ ਬੈਠ ਕੇ। ਆਪਾਂ ਉਹਨਾਂ ਕੌਮਾਂ ਦੀ ਵਾਰਸ ਹੈ। ਸਰਦਾਰ ਭਗਤ ਸਰਾਭੇ ਵੀ ਜਿਹੜੇ ਹੱਸ ਹੱਸ ਕੇ ਫਾਂਸੀਆਂ ਚੜ੍ਹ ਗਏ ਸੀ, ਪਰ ਆਪਾਂ ਨੇ ਬਿਲਕੁਲ ਉਕਸਾਹਟ ਦੇ ਵਿੱਚ ਨਹੀਂ ਆਉਣਾ। ਇਸ ਅੰਦੋਲਨ ਨੂੰ ਸ਼ਾਂਤਮਈ ਬਣਾ ਕੇ ਰੱਖਣਾ ਜੇ ਆਪਾਂ ਜਿੱਤ ਚਾਹੁੰਦੇ ਹਾਂ। ਸੋ ਆਪਾਂ ਉਹਨਾਂ ਦੀ ਅਗਵਾਈ ਨੂੰ ਇਸੇ ਤਰ੍ਹਾਂ ਰੱਖਦੇ ਹੋਏ ਜਿਹੜੀਆਂ ਨੇ ਜਿਹੜਿਆਂ ਨੇ ਏਕਤਾ ਕੀਤੀ, ਸੋ ਆਪਾਂ ਸਾਰਿਆਂ ਨੇ, ਪੰਜਾਬ ਹਰਿਆਣੇ ਦੇ ਕਿਸਾਨਾਂ ਨੇ, ਸਾਰਿਆਂ ਨੇ ਸ਼ਾਂਤੀ ਬਣਾ ਕੇ ਰੱਖਣੀ ਹੈ ਤੇ ਆਪਣਾ ਜਿਹੜਾ
ਸਾਰੇ ਪੰਜਾਬ ਚੋਂ ਹਜ਼ਾਰਾਂ ਦੀ ਤਾਦਾਦ 'ਚ ਕਿਸਾਨ ਜਿਹੜੇ ਕੇਂਦਰ ਨੇ ਕਾਲੇ ਕਾਨੂੰਨ ਕਿਸਾਨ ਵਿਰੋਧੀ ਬਣਾਏ ਆ, ਉਹਨਾਂ ਨੂੰ ਰੱਦ ਕਰਾਉਣ ਦੇ ਲਈ ਇੱਥੇ ਪਹੁੰਚੇ ਆ ਤੇ ਨਾਲ ਅਸੀਂ ਮੰਗ ਕਰਦੇ ਆ ਕਿ ਉਹ ਕਾਲੇ ਕਾਨੂੰਨ ਰੱਦ ਕੀਤੇ ਜਾਣ, ਬਿਜਲੀ ਬਿੱਲ ਦੋ ਹਜ਼ਾਰ ਵੀਹ ਖਤਮ ਕੀਤਾ ਜਾਵੇ, ਰੱਦ ਕੀਤਾ ਜਾਵੇ ਤੇ ਨਾਲ ਜਿਹੜੇ ਸਾਡੇ ਕਿਸਾਨ ਭਰਾ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ ਤਾਂ ਕਿ ਉਹ ਸਾਡੇ 'ਚ ਆ ਕੇ ਬੈਠਣ। ਅਗਰ ਉਹ ਗ੍ਰਿਫਤਾਰ ਨਹੀਂ ਕਰਦੇ ਤਾਂ ਇਹ ਪੁਰਅਮਨ ਚੱਲ ਰਿਹਾ ਜਿਹੜਾ ਸਾਡਾ ਧਰਨਾ ਆ, ਇਹਨੂੰ ਜੇ ਕੋਈ ਹੋਰ ਰੂਪ ਆਉਂਦਾ ਆ ਤਾਂ ਇਹ ਸਰਕਾਰ ਜ਼ਿੰਮੇਵਾਰ ਹੋਊਗੀ ਇਸ ਗੱਲ ਦੀ। ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਗ੍ਰਿਫਤਾਰੀ ਦੀ ਤੇ ਨਾਲ ਮੰਗ ਕਰਦੇ ਹਾਂ ਕਿ ਉਹਨਾਂ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ ਤੇ ਨਾਲ ਜਿਹੜੇ ਸਾਡੇ ਕਾਨੂੰਨ ਕਾਲੇ ਆ ਸਾਡੇ ਖਿਲਾਫ ਬਣਾਏ ਗਏ ਸਰਕਾਰ ਵੱਲੋਂ, ਉਹਨਾਂ ਨੂੰ ਰੱਦ ਕਰਿਓ।
ਤੀਹ ਜਥੇਬੰਦੀਆਂ ਦੀ ਆਪਣੀ ਮੀਟਿੰਗ ਚੱਲ ਰਹੀ ਹੈ ਜੀ ਕਿਸਾਨਾਂ ਦੀ। ਜਿਹੜਾ ਵੀ ਸੰਦੇਸ਼ ਜਥੇਬੰਦੀਆਂ ਦਊਂਗੀਆਂ, ਹੁਣ ਮੀਟਿੰਗ 'ਚ ਜਿਹੜਾ ਵੀ ਫੈਸਲਾ ਨਿਕਲ ਕੇ ਆਊਗਾ, ਬਾਕੀ ਸਾਰੇ ਕਿਸਾਨ ਉਸ ਫੈਸਲੇ ਦਾ ਸਵਾਗਤ ਕਰਨਗੇ ਤੇ ਉਹੀ ਫੈਸਲੇ ਤੇ ਚੱਲੂਗੇ ਜੀ।
ਸਾਡਾ ਅਗਲਾ ਪ੍ਰੋਗਰਾਮ ਇਹ ਹੈਗਾ ਜੀ ਵੀ ਅਸੀਂ ਪਿੱਛਿਆਂ ਤੋਂ ਪੰਜ ਛੇ ਨਾਕੇ ਦਾ ਤੋੜ ਕੇ ਲਗਭਗ ਆ ਚੁੱਕੇ ਆ, ਤੇ ਇਸ ਤੋਂ ਬਾਅਦ ਸਾਡੇ ਸੰਘਰਸ਼ ਦਾ ਜਿਹੜਾ ਅੰਤਿਮ ਪੜਾਅ ਹੈਗਾ ਇਹ। ਅਸੀਂ ਅੱਜ ਇਹ ਸੋਚਿਆ ਕਿ ਮੋਦੀ ਸਰਕਾਰ ਦਾ ਅੰਤਿਮ ਸੰਸਕਾਰ ਕਰਕੇ ਹੀ ਜਾਵਾਂਗੇ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨ ਹੁੰਦੀਆਂ।
ਹਾਂ ਜੀ, ਅਸੀਂ ਪਿੱਛੇ ਨਹੀਂ ਮੁੜਦੇ ਹੈਗੇ। ਹੁਣ ਤਾਂ ਅਸੀਂ ਧਾਰਿਆ ਪਿਆ ਤਾਂ ਦਿੱਲੀ ਦਾ ਨੱਕ ਦੱਬ ਕੇ ਬਹਿ ਗਏ ਗਰਦਨ ਦੀ ਹੱਡੀ। ਜੋ ਵੀ ਹੋਊਗਾ ਮਹਾਰਾਜ ਦੇ ਗੈਲ ਅਸੀਂ ਨਹੀਂ ਛੱਡਦੇ ਇਹਨਾਂ ਨੂੰ।
ਕੁੰਡਲੀ ਬਾਰਡਰ ਦੇ ਉੱਪਰ ਕਿਸਾਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੇ ਰੋਕਿਆ ਹੋਇਆ, ਪਰ ਕਿਸਾਨ ਜਥੇਬੰਦੀਆਂ ਜੋ ਵੀ ਰਣਨੀਤੀ ਬਣਾਉਣਗੀਆਂ ਉਹਦੇ ਮੁਤਾਬਕ ਕੇਂਦਰ ਸਰਕਾਰ ਦੇ ਨੱਕ 'ਚ ਦਮ ਜ਼ਰੂਰ ਕੀਤਾ ਜਾਊਗਾ। ਉਹ ਰਣਨੀਤੀ ਚਾਹੇ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਚਾਰ ਚਫੇਰਿਓਂ ਬੰਦ ਕਰਨ ਦੀ ਬਣਾਉਣ, ਚਾਹੇ ਇੱਥੋਂ ਅੱਗੇ ਵਧਣ ਦੀ। ਤਾਕਤ ਕਿਸਾਨਾਂ ਦੀ ਅੱਜ ਬਹੁਤ ਜ਼ਿਆਦਾ ਹੈ, ਯੂਨਿਟੀ ਹੈਗੀ ਹੈ ਤੇ ਅੱਜ ਹੁਣ ਕਿਸਾਨ ਜਥੇਬੰਦੀਆਂ ਜੋ ਵੀ ਅਗਲਾ ਫੈਸਲਾ ਲੈਣਗੀਆਂ ਉਹਦੇ ਮੁਤਾਬਕ ਪੂਰਾ ਸੰਗਤਾਂ ਤੇ ਉਤਸ਼ਾਹ ਹੈ ਉਹਦੇ ਫੁੱਲ ਚੜਾਉਣ ਦੇ ਲਈ।
ਆਓ ਸਭ ਤੋਂ ਪਹਿਲਾਂ ਆਪਾਂ ਆਪੋ ਆਪਣੀ ਚੌਧਰ ਨੂੰ ਨਾ ਡਿਗਾਈਏ, ਕਿਉਂਕਿ ਜਿੰਨੀਆਂ ਵੀ ਇੱਥੇ ਰੂਹਾਂ ਬੈਠੀਆਂ ਆ, ਉਹ ਸਾਰੀਆਂ ਇੱਕੇ ਦੀ ਅੰਸ਼ ਆ। ਉਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ, ਪਰਮਾਤਮਾ ਯਾਦ ਕਰੀਏ, ਬਾਬੇ ਕਮਾਲ ਚਵਲ ਸ਼ੰਕਰ ਦੀ ਬਖਸ਼ੀ ਹੋਈ ਫਤਿਹ ਨੂੰ ਬੁਲੰਦ ਕਰੀਏ।
ਸ਼ੁਰੂ ਕਰਨੇ ਆ।
ਥੋੜੇ ਹੱਥ ਆਪਣੀ ਰਚਨਾ ਨੂੰ ਕਰੋ ਪਵਿੱਤਰ। ਗੱਜ ਵੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਤਿਗੁਰ ਦੀ ਬਾਣੀ ਦੇ ਅੰਦਰ ਹੈ, ਸੰਤ ਮੋਰੇ ਸੰਤ ਮੋਏ ਕਿਆ ਰੋਈਏ ਜੋ ਆਪਣੇ ਗਹਿ ਜਾਏ। ਜਿਹੜਾ ਸੰਤ ਆ, ਪ੍ਰਮਾਤਮਾ ਦਾ ਰੂਪ ਆ, ਉਹਨੂੰ ਰੋਣਾ ਨਹੀਂ ਬਣਦਾ, ਕਿਉਂਕਿ ਉਹਨੂੰ ਹੱਸਣਾ ਬਣਦਾ। ਇਸ ਕਰਕੇ ਜੇ ਸਾਨੂੰ ਅਕਾਲ ਪੁਰਖ ਹਸਾਵੇ ਤੇ ਸਾਨੂੰ ਚੰਗਾ ਰਹੂਗਾ, ਆਪਣੇ ਆਪ ਅਸੀਂ ਥੋੜੇ ਦਿਨ ਹੱਸ ਸਕਦੇ ਆ। ਇਸ ਕਰਕੇ ਹੀ ਸਾਰੇ ਆਪੋ ਆਪਣੀ ਚੌਧਰ ਨੂੰ ਛੱਡੀਏ। ਮੇਰੇ ਵੀਰ ਨੇ ਦੋ ਤਿੰਨ ਵਾਰ ਬੇਨਤੀ ਕੀਤੀ ਆ ਕਿ ਜਿਹਨੇ ਵੀ ਬੋਲਣਾ।
ਸਾਹਮਣੇ ਅਥਰੂ ਗੋਲੇ ਚੱਲਦੇ ਹੋਏ।
ਉਹ ਬਧਾ ਸਰਦਾਰਾਂ ਦੇ ਗੋਲਾ ਗੋਲਾ।
ਖਿੱਚਦੇ ਟਰੈਕਟਰ ਗਏ, ਹੁਣ ਗਏ, ਹੁਣ ਗਏ, ਹੁਣ ਗਏ। ਕਮਾਲ ਤਾਂ ਯਾਰ।
ਸੌਰੀ ਬਾਜੀ, ਸੌਰੀ। ਆ ਜਾਓ, ਆ ਜਾਓ, ਬਣਾ ਲਓ।
वो बजा दिया सरदार ने, देखो।
हाँ।
वो ट्रक कर दिया पीछे, वो कर दिया ट्रक पीछे।
ਹੈ ਤਾਂ ਅਥਰੂ ਗੋਲੀ ਹੈ ਇਹ। अरे मैडम, शूट कर रहा हूँ और क्या करूँ?
ਹਾਂ, ਟਰੈਕਟਰ ਜਾ ਰਿਹਾ ਜੀ ਇੱਕ ਟਰੈਕਟਰ। ਨੌਜਵਾਨ ਖਿੱਚਦੇ ਆ ਕੰਮ ਨੂੰ, ਵੱਧ ਗਿਆ ਟਰੈਕਟਰ ਲੈ ਕੇ ਗਾਹਾਂ। ਹਾਂ, ਮਗਰ ਹੋ ਗਏ ਲੋਕਾਂ ਨੇ ਚ। ਹੂੰ
देखना, कच्ची दीवार है।
ਹਾਂ, ਠੀਕ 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 ਹੈ। ਮੈਂ ਇਹਦੇ ਪਕੜ ਰੱਖਾਂ ਇੱਧਰ ਥੋੜਾ ਜਿਹਾ ਪਿੱਛੇ, ਕਦੇ ਅੱਗੇ ਕਦੇ ਪਿੱਛੇ।
वो डंपर डंपर भी साइड कर दिए, डंपर डंपर।
ਲੱਗਦਾ ਵੀ ਪੁਲਿਸ ਵਾਲੇ ਵੀ ਸ਼ਾਇਦ ਸਾਈਡ ਦੇ ਦੇਣਗੇ।
भाईदा बुझाओ ना, बहुत हो जाओ धुआं धुआं।
ਜਿੰਨੇ ਵੀ ਆਂਸੂ ਗੋਲੇ ਸਿੱਟ ਰਹੇ ਆ ਨਾ, ਇਹ ਨਾਲ ਦੀ ਨਾਲੇ ਪਾਣੀ ਪਾ ਕੇ ਉਹਨੂੰ ਖਤਮ ਕੀਤਾ ਜਾ ਰਿਹਾ ਹੈ।
आगे पुलिस भी मतलब ना छोड़ी ना उनने। अभी ना बड़े दे बेला वो घरे बढ़ गए, बढ़ गए, बढ़ गए बड़े ने जो भाई दिल्ली पुलिस है। अच्छो या उधर सड़क भी पे
ਡੰਡਾ, ਲਾਠੀ ਚਾਰਜ। ਉਹ ਚੜਾਤਾ ਉੱਪਰ ਨੂੰ ਇਹ। ਉਹ ਪੈ ਗਿਆ ਇਹਦੇ ਮਗਰ, ਪੁਲਿਸ ਵਾਲੇ ਦੇ ਮਗਰ। ਉਹ ਟਰੈਕਟਰ, ਟਰੈਕਟਰ,
लगा दी नो।
ਉਹ ਪੁਲਿਸ ਵਾਲਾ, ਪੁਲਿਸ ਵਾਲੇ ਨੂੰ ਲੈ ਲਿਆ ਮੂਹਰੇ ਹੀ। ਚੱਕ ਲਿਆ ਰੋੜਾ, ਰੋੜਾ ਚੱਲ ਪਿਆ ਹੁਣ ਮੈਨੂੰ ਲੱਗਦਾ।
अबे लड़ाई होगी, लड़ाई छिड़ जावे। वो देखो फेंको जो बेचारा।
वही भागता नजर आवा भाई साहब। तू देख,
ਇਹ ਲੈ, ਉਹ ਕੁਛ ਨਹੀਂ, ਉਹ ਦੂਏ ਪਟਾਕੇ ਆ ਇਹ।
ये तो बम है।
ਹਾਂ, ਥੋੜਾ ਜਿਹਾ ਫੇਰ ਪਿੱਛੇ ਨੂੰ ਹਟਦੇ ਹੋਏ, ਬਹੁਤ ਲੰਬਾ ਜਾਮ, ਬੱਲੇ ਬੱਲੇ, ਟਰੈਕਟਰਾਂ ਦਾ ਹੀ ਧੰਨੇ ਧੰਨ ਕਰਾਈ ਪਈ ਹੈ।
आ गया ना अरे वो आगे ना आ सकते ना, हरियाणा पड़े दिल्ली वाली हूँ।
ਲਓ ਜੀ, ਦੋ ਪਰਲੀ ਸਾਈਡ ਵੀ ਵਿਹਲੀ ਕਰਤੀ ਇਹਨਾਂ ਨੇ। ਉਰਲੇ ਲਾਗੇ ਤੁਰਨ, ਖਾਲੀ ਲਾਗੇ ਕਰਨ ਉਰਲੇ ਪਾਸੇ ਵਾਲੇ ਪੁਲਿਸ ਜਾਊਗੀ ਮੈਨੂੰ ਲੱਗਦਾ ਉਰੇ ਤੇ ਹੁਣ ਚਲੇ ਜਾਣਾ ਇਹਨਾਂ ਨੇ।
ये घायल होगा कोई, वो एम्बुलेंस जा रही। जाओ छोड़ो, वो अंदर गए कंपनी में।
ਕੰਪਨੀ ਵੀ ਚਲਿਆ ਗਿਆ।
देख कंपनी में भी जाओ है।
ਆ ਰਹੇ ਫਿਰਦਾ,
दे दे देख, बुझा बुझा
ਫੇਰ ਆ ਗਏ ਅੱਗੇ।
ये तो लोग करते रहेंगे आगे पीछे भाई, बढ़ेंगे मगर ये मानेंगे नहीं। आ जाओ,
ਨੌਜਵਾਨ ਨੌਜਵਾਨ ਕਹਿੰਦੇ ਚਲੋ ਅੱਗੇ, ਤੁਰ ਪਏ ਫੇਰ ਅੱਗੇ ਨੂੰ।
चखेंगे भाई साहब, ये तो मानेंगे नहीं।
ਆਹ ਆ ਗਿਆ ਇਹ, ਆਹ ਗੇਰ ਤਾਂ ਇੱਕ ਹੋਰ ਨੇੜੇ ਤੇ ਹੀ। नहीं नहीं ये तो पत्थर मार के पुलिस आ गई फिर दोबारा।
लाठी,
लाठी तो आ रही है पर लाठी इतने में नहीं भरा पाएंगे वो, इतने बंदे नहीं ना है, गड़बड़ हो जाएगी उनकी।
हाँ थोड़े
वो तो डरा ही सकते हैं बस, ओनली फॉर।
मारेंगे थोड़ी नहीं भाई साहब, मार देंगे तो वीरान हो जाएंगे ये।
हाँ अच्छा, वहीं से उठा के पुलिस वाले पर फेंक दिया।
देखो बुझा दूंगा दोबारा। देख कितने लड़के भाई साहब अपनी जर्सी जुर्सी जाकर उतार उतार के लग रही है तो। दे दे उन्हें दे उलट मारे।
ਜਿਹੜੇ ਦੱਬ ਲੈਂਦੇ ਦੇਖ ਲੈ।
अरे रंडी नु मारा है ना, पल्ली तरफ चले जाओ है।
ਆਹ ਲੈ, ਨੇੜੇ ਹੀ ਗੇਰਤਾ।
अच्छा ये साथ ना जा पाओ ना भाई। दे वो आयो, देख
ਆ ਲੈ, ਆ ਗੇਰੇ ਇੱਕ ਦੋ ਗੇਰ ਤੇ ਦੱਬ ਲੈ ਦੱਬ ਲੈ ਦੱਬ ਲੈ, ਅਸੋਂ ਗੋਲੇ ਦੱਬ ਲੈ। ਹਵਾ ਵੀ ਇੰਨਾ ਸ਼ੁਕਰ ਹਵਾ ਉਧਰ ਦੀ ਹੈ, ਇੰਨਾ ਸ਼ੁਕਰ ਹੈਗਾ ਵੀ ਹਵਾ ਇੱਧਰ ਨੂੰ ਚੱਲ ਰਹੀ, ਉਧਰ ਜਾ ਰਹਾ।
हवा भी तो इधर की है, इन्हें यही तो दिक्कत हो रही है। हाँ देख वो आया, हवा भी तो इनकी वो इसी तीसी कर दी है, सारे इधर ही जा रहे हैं, इन्हें तो पता तो लगा होगा क्या चल रहा है।
हाँ, एक दला इधर गिरा था ना जब, तो मेरे को मुश्किल हो गया इधर खड़ना।
हाँ हो गया होगा भाई साहब। फिर चले
ये आ गया, ये आ गया ऊपर, ए आह देख,
देखो आए भाई, ले ला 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 ला।
ਇੱਕ ਔਰ ਗਿਆ ਉਹ। ਦੱਬ ਲਿਆ ਜੀ, ਦੱਬ ਲਿਆ, ਦੱਬ ਲਿਆ, ਦੱਬ ਲਿਆ।
वो काले में तो ना बढ़ो।
ਚੱਲ ਪਏ ਫੇਰ ਅੱਗੇ ਨੂੰ। ਆ ਲਾ ਵੇ, ਤੁਰ ਪਏ ਆਸਰੂ ਕੋਲੇ।
मजे में आ रही। अबे ऐसा फोर्स अपना वो कब्जे ले लेगा।
ਉਹ ਫੋਰਸ ਬੈਕ ਬੈਕ ਚੱਲ ਪਈ। ਉਹ ਫੋਰਸ ਨੇ ਵੀ ਖਾਲੀ ਕਰਨੇ ਲੱਗ ਗਏ, ਬੈਕ ਬੈਕ ਹਟ ਗਈ ਪਿੱਛੇ।
और पुलिस से पीछे लेकर बढ़को। हाँ।
ਹਟ ਗਈ ਪੁਲਿਸ ਪਿੱਛੇ।
नहीं, काई ले जा रही थी, काई ले जा रही थी, तार फार सारी ले जा रही थी, फेंक के ट्रैक्टर में कर ली। ये दोबारा गया ट्रैक्टर ले गया।
ਹਾਂ, ਚੱਲ ਪਏ, ਚੱਲ ਪਏ, ਚੱਲ ਪਏ। ਫੋਰਸ ਤੋਂ ਪਿੱਛੇ ਹਟ ਗਿਆ।
जो फेंक दिनो, उल्टो उल्टो फेंक दिनो।
ਘੱਟੋ ਘੱਟ ਜੇ ਇੱਧਰ ਤੇ ਵੀ ਦੋ ਚਾਰ ਕਾਥੂ ਆਸੂ ਕੋਲੇ ਉਹਨਾਂ ਦੇ ਵਿੱਚ ਨੂੰ ਗੇਰ ਦੇਵੇ, ਨੱਠ ਜਾਣਾ ਸਾਰੇ ਉਹਨਾਂ ਨੇ ਜਦੇ ਹੀ।
यही फैक्ट्री।
ਹਾਂ, ਨਹੀਂ ਨਹੀਂ, ਗੋਲੀ ਤਾਂ ਨਹੀਂ ਹੈ ਉਹੀ, ਉਹ ਚਲਾ ਹੀ ਨਹੀਂ ਸਕਤੇ।
जो बम
ਫੇਰ ਆ ਗਈ ਉਹ। ਦੋ ਤਿੰਨ ਗੇਰ ਤੇ ਆਸੂ ਗੋਲੇ।
जो उल्टो फेंक दिने, उल्टे फेंक दिने।
पानी पिलाई सुना तो इतना बड़े।